ਅੱਜ ਨੈਸ਼ਨਲ ਲੋਕ ਅਦਾਲਤ ਲਗਾਈ ਗਈ ਹੈ ਸੈਸ਼ਨ ਡਿਵੀਜ਼ਨ ਜਲੰਧਰ ਵਿੱਚ, ਪੰਜਾਬ ਲੀਗਲ ਸਰਵਿਸ ਅਥਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ। ਕੁੱਲ 19 ਬੈਂਚ ਜਲੰਧਰ ਵਿਖੇ ਲਗਾਏ ਗਏ ਹੈ, ਦੋ ਬੈਂਚ ਫਿਲੌਰ ਸਬ ਡਿਵੀਜ਼ਨ 'ਚ ਤੇ ਦੋ ਬੈਂਚ ਨਕੋਦਰ ਸਬ ਡਿਵੀਜ਼ਨ 'ਚ। ਔਰ ਮੇਨ ਕੇਸਿਸ ਜੋ ਅੱਜ ਲਗਾਏ ਗਏ ਆ, ਉਹ ਹੈਗੇ ਨੇ 138 Negotiable Instrument Act, matrimonial cases ਤੇ ਮੋਟਰ ਐਕਸੀਡੈਂਟ ਕਲੇਮ ਕੇਸਿਸ। ਕੁੱਲ 49,000 ਕੇਸਿਸ ਟੇਕਨ ਅਪ ਹੋਏ ਅੱਜ, ਜਿਨ੍ਹਾਂ ਵਿੱਚ ਪ੍ਰੀ ਲਿਟੀਗੇਟਿਵ ਕੇਸਿਸ ਵੀ ਹੈਗੇ ਆ ਔਰ ਉਮੀਦ ਹੈ ਕਿ ਅਰਾਊਂਡ 40,000 ਕੇਸਿਸ ਦੇ ਵਿੱਚ ਕੰਪਰੋਮਾਈਜ਼ ਹੋ ਜਾਏਗਾ। ਮੇਨ ਜੋ ਕੇਸਿਸ ਅੱਜ ਅਸੀਂ ਟੇਕ ਅਪ ਕਰ ਰਹੇ ਹਾਂ, ਉਹ ਪ੍ਰੀ ਲਿਟੀਗੇਟਿਵ ਕੇਸਿਸ ਹੈ which are relating to finance companies, private finance companies। ਮੈਂ ਤੁਹਾਡੇ ਜ਼ਰੀਏ ਵੀ ਕਹਿਣਾ ਚਾਹੂੰਗਾ ਕਿ ਜਿਹੜੇ ਲੋਨ ਪ੍ਰਾਈਵੇਟ ਫਾਈਨੈਂਸ ਕੰਪਨੀਆਂ ਦੇ ਲੋਕਾਂ ਦੇ ਹੈਗੇ ਨੇ, ਉਹ ਲੋਕ ਲੋਕ ਅਦਾਲਤ ਦੇ ਵਿੱਚ ਐਪਲੀਕੇਸ਼ਨ ਦੇ ਕੇ ਆਪਣੇ ਸੈਟਲ ਕਰ ਸਕਦੇ ਨੇ ਕੰਪਰੋਮਾਈਜ਼ ਦੇ ਬੇਸ ਤੇ ਔਰ ਫਾਈਨੈਂਸ ਕੰਪਨੀਆਂ ਵੀ ਕੰਸੈਸ਼ਨ ਦੇਣ ਨੂੰ ਤਿਆਰ ਨੇ ਔਰ ਸੈਟਲ ਆਊਟ ਕਰਨ ਨੂੰ ਤਿਆਰ ਨੇ। ਈਵਨ ਜਿਹੜੇ ਸਰਕਾਰੀ ਬੈਂਕ ਨੇ, for example State Bank of India ਜਾਂ ਹੋਰ ਸਰਕਾਰੀ ਬੈਂਕ, ਉਹ ਵੀ ਕੇਸਿਸ ਆਪਣੇ ਜਿਹੜੇ 138 ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੇ ਹੈਗੇ ਨੇ, ਸੈਟਲ ਆਊਟ ਕਰ ਰਹੇ ਨੇ। ਸੋ ਲੋਕਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ ਔਰ ਸਮਝੌਤੇ ਰਾਹੀਂ ਆਪਣੇ ਕੇਸ ਸੈਟਲ ਕਰਵਾ ਲੈਣ।
ਸਰ, ਇਸ ਵਕਤ ਕਿੰਨੇ ਬੈਂਚਸ ਸੀਗੇ?
ਟੋਟਲ 19 ਬੈਂਚ ਜਲੰਧਰ ਲਗਾਏ ਗਏ ਹੈ, ਦੋ ਬੈਂਚ ਫਿਲੌਰ ਤੇ ਦੋ ਹੀ ਬੈਂਚ ਨਕੋਦਰ ਲਗਾਏ ਗਏ।
ਸਰ, ਕ੍ਰਿਮੀਨਲ ਕੇਸਸ ਜਾਂ ਮਤਲਬ ਜਿਹੜੇ ਚਲਾਨ ਦੇ ਕੇਸਸ ਲੈ ਰਹੇ ਨੇ ਇਹਦੇ ਵਿੱਚ?
ਕ੍ਰਿਮੀਨਲ ਕੇਸਿਸ, ਜਿਹੜੇ ਕੇਸਿਸ ਦੇ ਵਿੱਚ ਕੰਪਾਊਂਡੇਬਲ ਕੇਸਿਸ ਨੇ, ਸਮਝੌਤਾ ਹੋ ਸਕਦਾ ਹੈ, ਉਹਨਾਂ ਦੀਆਂ ਕੈਂਸਲੇਸ਼ਨ ਰਿਪੋਰਟਸ ਟੇਕ ਅਪ ਕੀਤੀਆਂ ਗਈਆਂ ਔਰ ਕੰਪਲੇਨੈਂਟ ਦੇ ਬਿਆਨ ਲਿਖ ਕੇ ਉਹ ਕੈਂਸਲੇਸ਼ਨ ਰਿਪੋਰਟਸ ਐਕਸੈਪਟ ਕੀਤੀਆਂ ਗਈਆਂ। ਅਨਟ੍ਰੇਸ ਰਿਪੋਰਟਸ ਵੀ ਅਸੀਂ ਅੱਜ ਟੇਕ ਅਪ ਕੀਤੀਆਂ ਔਰ ਉਹ ਵੀ ਟੇਕਨ ਅਪ ਹੋਣਗੀਆਂ। ਕੰਪਲੇਨੈਂਟ ਦਾ ਬਿਆਨ ਲੈ ਕੇ ਉਹਨਾਂ ਨੂੰ ਵੀ ਡਿਸਪੋਜ਼ ਆਫ ਕਰਾਂਗੇ। ਹੋਰ ਲਾਇਸੈਂਸ ਜਿਹੜੇ ਆਪਣੇ ਟ੍ਰੈਫਿਕ ਚਲਾਨਸ ਨੇ, ਉਹ ਅਸੀਂ ਟੇਕ ਅਪ ਕੀਤੇ ਹੈ ਔਰ ਉਹ ਵੀ ਕਾਫੀ ਡਿਸਪੋਜ਼ ਆਫ ਹੋ ਰਹੇ ਹੈ।
ਔਰ ਤੁਸੀਂ ਇਲੈਕਟ੍ਰਿਸਿਟੀ ਐਕਟ ਦੇ ਅੰਦਰ ਵੀ ਕਾਫੀ ਕੀਤੇ ਨੇ?
ਹਾਂਜੀ।
ਇਲੈਕਟ੍ਰਿਸਿਟੀ ਐਕਟ ਦੇ ਅੰਦਰ ਕਾਫੀ।
ਈਵਨ ਲੋਕ ਇਲੈਕਟ੍ਰਿਸਿਟੀ ਐਕਟ ਦੇ ਵਿੱਚ ਜਿਹੜੇ ਪਰਚੇ ਦਰਜ ਹੋਏ ਹੈ, ਉਹ ਵੀ ਕੰਪਾਊਂਡੇਬਲ ਕੇਸਿਸ ਨੇ ਔਰ ਜਿਨ੍ਹਾਂ ਦੇ ਥੈਫਟ ਕੇਸਿਸ ਰਜਿਸਟਰ ਹੋਏ ਆ, ਉਹ ਵੀ ਆਪਣਾ ਸਮਝੌਤਾ ਕਰ ਸਕਦੇ ਨੇ ਅਮਾਉਂਟ ਦੇ ਕੇ ਔਰ ਉਹ ਵੀ ਅਸੀਂ ਕੇਸ ਅੱਜ ਟੇਕ ਅਪ ਕੀਤੇ।
ਮੇਰਾ ਨਾਮ ਇੰਦਰਜੀਤ ਸਿੰਘ ਹੈ, ਮੈਂ ਮੈਨੇਜਰ ਹਾਂ ਸਟੇਟ ਬੈਂਕ ਆਫ ਇੰਡੀਆ 'ਚ। ਇੱਕ ਸਾਡੀ ਸ਼ਾਹਕੋਟ ਬ੍ਰਾਂਚ ਦਾ ਕੇਸ ਜੋ ਕਿ ਸਾਡੀ ਲੋਕ ਅਦਾਲਤ ਵਿੱਚ ਲੱਗਿਆ ਸੀ, ਉਹ ਤਕਰੀਬਨ 3,80,000 ਦੇ ਵਿੱਚ ਸੈਟਲ ਹੋਇਆ ਅਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਲੋਕ ਅਦਾਲਤ ਦਾ ਤੇ ਜੱਜ ਸਾਹਿਬ ਦਾ ਵੀ, ਜਿਨ੍ਹਾਂ ਨੇ ਬਹੁਤ ਸਾਡਾ ਪੁਰਾਣਾ ਪਿਆ ਕੇਸ ਜਿਹੜਾ ਸੀ, ਪੈਂਡਿੰਗ ਕੇਸ ਸੀ, ਉਹ ਸੋਲਵ ਕੀਤਾ। Thank you.
ਇਹ ਤੁਸੀਂ ਲੋਕ ਅਦਾਲਤ ਤੋਂ ਪਹਿਲਾਂ ਵੀ ਟਰਾਈ ਕੀਤੀ ਸੀ, ਉਦੋਂ ਹੱਲ ਨਹੀਂ ਨਿਕਲਿਆ ਸੀ?
ਹਾਂਜੀ, ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਸੀ ਸਰ ਕੇਸ। ਲੋਕ ਅਦਾਲਤ ਦੇ ਵਿੱਚ ਥੋੜਾ ਬਹੁਤ ਸਪੀਡੀ ਰਿਕਵਰੀ ਹੋਈ ਹੈ ਸਾਡੀ, ਬਹੁਤ ਜਲਦੀ ਫੈਸਲਾ ਹੋ ਗਿਆ ਤੇ ਲੋਕ ਅਦਾਲਤ ਬਹੁਤ ਹੈਲਪਫੁਲ ਨੇ ਬੈਂਕਾਂ ਦੇ ਵਿੱਚ ਵੀ ਤੇ ਆਮ ਲੋਕਾਂ ਦੇ ਵਿੱਚ, ਲੋਕਾਂ ਦੇ ਵਾਸਤੇ ਵੀ।